ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜਿਹੜਾ ਕਿ 27 ਤਰੀਕ ਨੂੰ ਇੱਥੇ ਹੜ੍ਹ ਆਇਆ ਸੀ ਅਜਨਾਲੇ ਸਾਡੀ ਸਬ ਡਿਵੀਜ਼ਨ ਦੇ ਵਿੱਚ, ਉਹਦੇ ਨਾਲ ਸਾਡਾ ਕਾਫੀ ਨੁਕਸਾਨ ਹੋਇਆ। ਸਾਡੇ ਦੋ ਬਿਜਲੀ ਘਰ 66 ਕੇਵੀ ਰਮਦਾਸ ਤੇ 66 ਕੇਵੀ ਗੱਗੋਮਾਹਲ ਦੇ ਵਿੱਚ ਪਾਣੀ ਭਰ ਗਿਆ ਤੇ ਜਿਸ ਨਾਲ ਕਿ 84 ਪਿੰਡਾਂ ਦੀ ਸਪਲਾਈ ਪ੍ਰਭਾਵਿਤ ਹੋਈ। ਤੇ ਜਿੱਦਾਂ ਫਿਰ ਹੜ੍ਹ ਦਾ ਪਾਣੀ ਰਿਸੀਡ ਹੋਇਆ ਵਾ, ਵਾਪਸ ਹੋਇਆ ਵਾ, ਤੇ ਅਸੀਂ ਕੋਸ਼ਿਸ਼ ਕਰਕੇ, ਸਾਡੀ ਟੀਮ ਨੇ ਐਫਰਟ ਕਰਕੇ ਅਸੀਂ ਬਿਜਲੀ ਘਰ ਦਾ ਪਾਣੀ ਪਹਿਲਾਂ ਬਾਹਰ ਕਢਵਾਇਆ ਪੰਪ ਲਾ ਕੇ, ਤੇ ਐਫਰਟ ਕਰਕੇ ਅਸੀਂ ਕੱਲ੍ਹ ਦੀ ਤਰੀਕ ਤੱਕ ਲਗਭਗ 83 ਪਿੰਡਾਂ ਦੀ ਸਪਲਾਈ ਨੂੰ ਅਸੀਂ ਬਹਾਲ ਕਰ ਚੁੱਕੇ ਹਾਂ। ਇੱਕ ਪਿੰਡ ਜਿਹੜਾ ਘੋਨੇਵਾਲ ਰਹਿ ਗਿਆ, ਜਿੱਥੇ ਕਿ ਪਾਣੀ ਦਾ ਲੈਵਲ ਹਾਲੇ ਵੀ ਖੜਾ ਵਾ ਤੇ ਬਿਜਲੀ ਦੀ ਸ਼ਾਰਟ ਸਰਕਟ ਹੋਣ ਦਾ ਖਤਰਾ ਵਾ। ਉੱਥੇ ਵੀ ਅੱਜ ਸਾਡੀ ਟੀਮ ਲੱਗੀ ਹੋਈ ਆ, ਐਫਰਟ ਕਰ ਰਹੀ ਆ ਵੀ ਅਸੀਂ ਕਿਸ ਤਰੀਕੇ ਨਾਲ ਉਸ ਪਿੰਡ ਨੂੰ ਸਪਲਾਈ ਦੇ ਸਕੀਏ। ਇਸ ਤੋਂ ਇਲਾਵਾ ਜਿਹੜੇ ਕੁਝ ਡੇਰੇ ਰਹਿ ਗਏ ਸਾਡੇ, ਜਿੱਥੇ ਕਿ ਪਾਣੀ ਹਾਲੇ ਵੀ ਭਰਿਆ ਹੋਇਆ, ਜਿੱਥੇ ਲੋਕ ਨਹੀਂ ਹੈ, ਉੱਥੇ ਹਾਲੇ ਅਸੀਂ ਚੈੱਕ ਕਰ ਰਹੇ ਹਾਂ ਕਿ ਜੇ ਉੱਥੇ ਸਪਲਾਈ ਅਸੀਂ ਬਹਾਲ ਕਰ ਸਕਦੇ ਹੋਵਾਂਗੇ ਤੇ ਅਸੀਂ ਬਿਲਕੁਲ ਵਾਰ ਫੁਟਿੰਗ ਸਾਡੀ ਟੀਮ ਲੱਗੀ ਹੋਈ ਆ ਤੇ ਕੋਸ਼ਿਸ਼ ਕਰ ਰਹੇ ਆ ਕਿ ਲੋਕਾਂ ਦੀ ਸਪਲਾਈ ਜਲਦੀ ਤੋਂ ਜਲਦੀ ਜਿਹੜੇ ਡੇਰੇ ਰਹਿ ਗਏ ਆ, ਉਹਨਾਂ ਦੀ ਬਹਾਲ ਕੀਤੀ ਜਾਵੇ।